ਅੱਜ ਸਿੱਖ ਕੌਮ ਬੜੇ ਸੰਕਟ ਵਿੱਚੋਂ ਲੰਘ ਰਹੀ ਹੈ, ਅਤੀ ਨਾਜ਼ੁਕ ਮੋੜ ਤੋਂ ਗੁਜ਼ਰ ਰਹੀ ਹੈ। ਇੱਥੋਂ ਤੱਕ ਕਿ ਸਿੱਖਾਂ ਦੀ ਹੋਂਦ ਹਸਤੀ, ਸਿੱਖਾਂ ਦੀ ਆਜ਼ਾਦ ਹਸਤੀ ਤੋਂ ਹੀ ਮੁਨਕਰ ਹੋਇਆ ਜਾ ਰਿਹਾ ਹੈ। ਜੋ ਕੰਮ ਸ਼ਾਇਦ ਮੁਗਲ ਸਰਕਾਰ ਦੀ ਤਲਵਾਰ ਨਾ ਕਰ ਸਕੀ, ਅੱਜ ਮੀਡੀਆ ਦੇ ਰਾਹੀਂ, ਕਲਮ ਦੇ ਰਾਹੀਂ ਕਰਵਾਉਣ ਦਾ ਯਤਨ ਕੀਤਾ ਜਾ ਰਿਹਾ। ਖਾਲਸਾ ਜੀ, ਅੱਜ ਰੌਲਾ ਕੋਈ ਅਹੁਦਿਆਂ ਦਾ ਨਹੀਂ ਹੈ, ਰੌਲਾ ਕੋਈ ਸੱਤਾ ਪ੍ਰਾਪਤੀ ਦਾ ਨਹੀਂ ਹੈ। ਅੱਜ ਗੱਲ ਹੈ ਸਿੱਖਾਂ ਦੀ ਗਵਾਚ ਚੁੱਕੀ ਹੋਂਦ ਹਸਤੀ ਨੂੰ ਬਰਕਰਾਰ ਕਰਨ ਦੀ। ਸਿੱਖਾਂ ਦੇ ਵਿੱਚੋਂ ਜੋ ਆਪਣੀ ਲੀਡਰਸ਼ਿਪ ਪ੍ਰਤੀ ਭਰੋਸੇਯੋਗਤਾ ਗਵਾਚ ਗਈ, ਲਗਭਗ ਅਲੋਪ ਹੋ ਚੁੱਕੀ ਸੀ, ਅੱਜ ਉਸ ਦੀ ਪੁਨਰ ਸੁਰਜੀਤੀ ਦੀ ਵੀ ਵੱਡੇ ਪੱਧਰ ਤੇ ਲੋੜ ਹੈ। ਆਉਣ ਵਾਲੇ 100 ਸਾਲਾਂ ਬਾਅਦ ਵੀ ਜਦੋਂ ਅੱਜ ਦੇ ਦਿਨ ਦਾ ਇਤਿਹਾਸ ਪੜਚੋਲਿਆ ਜਾਵੇ, ਸਿੱਖ ਕੌਮ ਮਾਣ ਕਰੇ ਆਪਣੀ ਇਸ ਕਰੀਮ ਤੇ ਕਿ ਸਿਰ ਜੋੜ ਕੇ ਸਿੱਖ ਕੌਮ ਦੇ ਚਿੰਤਕ ਬੈਠੇ ਸੀ, ਜਿਸ ਨੇ ਸਿਆਸਤ ਦੇ ਉੱਤੇ ਧਰਮ ਦਾ ਕੁੰਡਾ ਰੱਖਿਆ। ਖਾਲਸਾ ਜੀ, ਨਹੀਂ ਭੁੱਲਣਾ ਚਾਹੀਦਾ, ਜਿੰਨਾ ਚਿਰ ਤੱਕੜੀ 13 13 ਤੋਲਦੀ ਰਹੀ, ਪੰਥਕ ਹੱਥਾਂ ਵਿੱਚ ਰਹੀ, ਉਹਦੀ ਚੜ੍ਹਦੀ ਕਲਾ ਰਹੀ। ਜਦੋਂ ਸਿਆਸਤਦਾਨਾਂ ਦਾ ਬੋਲਬਾਲਾ ਹੋ ਗਿਆ, ਉਹ ਤੱਕੜੀ ਨੇ ਤੇਰਾ ਤੇਰਾਂ ਦੀ ਬਜਾਏ ਮੇਰਾ ਮੇਰਾ ਤੋਲਣਾ ਸ਼ੁਰੂ ਕਰ ਦਿੱਤਾ। ਸਾਡਾ ਘਾਣ ਹੋ ਗਿਆ, ਅਸੀਂ ਲਗਭਗ ਅਲੋਪ ਹੋ ਗਏ।